ਹੈਲੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਪੋਹਾ। ਪੋਹਾ ਬਣਾਉਣ ਲਈ ਮੈਂ ਥੋੜਾ ਜਿਹਾ ਪਨੀਰ, ਇੱਕ ਕੌਲੀ ਪੋਹੇ ਦੀ, ਥੋੜੀ ਜਿਹੀ ਸ਼ਿਮਲਾ ਮਿਰਚ, ਗਾਜਰ ਤੇ ਇੱਕ ਛੋਟਾ ਪਿਆਜ਼ ਬਰੀਕ ਕੱਟ ਕੇ ਤੇ ਹਰੀਆਂ ਮਿਰਚਾਂ ਤੇ ਇੱਕ ਛੋਟਾ ਟਮਾਟਰ ਬਰੀਕ ਕੱਟ ਲਿਆ ਉਸ ਨੂੰ ਤੇ ਥੋੜੀ ਜਿਹੀ ਮੂੰਗਫਲੀ ਕੱਚੀ ਲਈ ਹੈ। ਤੇ ਹੁਣ ਆਪਾਂ ਕੜਾਈ ਵਿੱਚ ਤੇਲ ਰੱਖ ਦਿੱਤਾ ਸੀ ਤੇ ਆਪਾਂ ਇਦਾਂ ਮੋਟੇ-ਮੋਟੇ ਟੁਕੜਿਆਂ ਵਿੱਚ ਪਨੀਰ ਕੱਟ ਲਿਆ। ਤੁਸੀਂ ਕਿਸੇ ਵੀ ਤਰ੍ਹਾਂ ਕੱਟ ਸਕਦੇ ਹੋ। ਹੁਣ ਆਪਾਂ ਇਸ ਨੂੰ ਰੋਸਟ ਜਿਹਾ ਕਰਕੇ ਕੱਢ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਮੂੰਗਫਲੀ ਵੀ ਭੁੰਨ ਲਈ। ਹੁਣ ਆਪਾਂ ਕੜਾਈ ਦੇ ਵਿੱਚ ਤੇਲ ਥੋੜਾ ਜਿਹਾ ਹੋਰ ਪਾ ਕੇ ਚੰਗੀ ਤਰ੍ਹਾਂ ਗਰਮ ਕਰ ਲਿਆ। ਉਹਦੇ ਵਿੱਚ ਹੁਣ ਆਪਾਂ ਸਰੋਂ ਦੇ ਦਾਣੇ ਪਾ ਦਿੱਤੇ, ਕਾਲੀ ਸਰੋਂ ਦੇ। ਜਦੋਂ ਇਹ ਤਿੜਕਣ ਲੱਗ ਜਾਣ ਤਾਂ ਫਿਰ ਆਪਾਂ ਜੀਰਾ ਪਾ ਦੇਣਾ। ਜੇਕਰ ਤੁਹਾਡੇ ਕੋਲ ਕੱਚੀਆਂ ਸਬਜ਼ੀਆਂ ਨਹੀਂ ਹੈਗੀਆਂ, ਜਿਸ ਤਰ੍ਹਾਂ ਪਨੀਰ ਵਗੈਰਾ, ਸ਼ਿਮਲਾ ਮਿਰਚ ਵਗੈਰਾ ਨਹੀਂ ਮਿਲਦੀ, ਤਾਂ ਤੁਸੀਂ ਇਕੱਲੀ ਪਿਆਜ਼ ਤੇ ਟਮਾਟਰ ਤੇ ਮੂੰਗਫਲੀ ਦੇ ਨਾਲ ਵੀ ਤੁਸੀਂ ਬਣਾ ਸਕਦੇ ਹੋ। ਹੁਣ ਆਪਾਂ ਬਰੀਕ ਕੱਟਿਆ ਹੋਇਆ ਪਿਆਜ਼ ਪਾਤਾ। ਸਰੋਂ ਤੇ ਜੀਰਾ ਚੰਗੀ ਤਰ੍ਹਾਂ ਤਿੜਕ ਗਏ ਸੀ। ਹੁਣ ਆਪਾਂ ਇਸ ਨੂੰ ਥੋੜਾ ਜਿਹਾ ਬਰਾਊਨ ਕਰਾਂਗੇ, ਸੌਫਟ ਜਿਹਾ ਕਰਾਂਗੇ, ਜ਼ਿਆਦਾ ਬਰਾਊਨ ਨਹੀਂ ਕਰਨਾ ਹੈਗਾ ਪਿਆਜ਼ ਨੂੰ, ਥੋੜਾ ਟਰਾਂਸਪੇਰੈਂਟ ਜਿਹਾ ਰੱਖਣਾ ਹੈ। ਤੇ ਜੇਕਰ ਤੁਸੀਂ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਹੁਣ ਆਪਾਂ ਗਾਜਰਾਂ ਤੇ ਸ਼ਿਮਲਾ ਮਿਰਚਾਂ ਬਰੀਕ ਕੱਟੀਆਂ ਹੋਈਆਂ ਪਾ ਦਿੱਤੀਆਂ। ਇਹਨਾਂ ਨੂੰ ਹੁਣ ਆਪਾਂ ਸੌਫਟ ਜਿਹਾ ਕਰਾਂਗੇ। ਜਦੋਂ ਇਹ ਥੋੜੀਆਂ ਜਿਹੀਆਂ ਮੁਲਾਇਮ ਜਿਹੀਆਂ ਹੋ ਜਾਣਗੀਆਂ, ਇਹਨਾਂ ਦਾ ਕੱਚਾਪਨ ਜਿਹਾ ਖਤਮ ਹੋ ਜਾਊਗਾ, ਆਪਾਂ ਇਸ ਦੇ ਵਿੱਚ ਸੁੱਕੇ ਮਸਾਲੇ ਐਡ ਕਰ ਦੇਣੇ ਹਨ, ਨਮਕ, ਮਿਰਚ ਤੇ ਹਲਦੀ। ਹੁਣ ਆਪਾਂ ਇਹ ਸਾਰੇ ਮਸਾਲੇ ਪਾ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਥੋੜਾ ਜਿਹਾ ਚਿਰ। ਫਿਰ ਆਪਾਂ ਟਮਾਟਰ ਤੇ ਹਰੀਆਂ ਮਿਰਚਾਂ ਪਾ ਦੇਣੀਆਂ। ਫਿਰ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਜਦੋਂ ਇਹ ਟਮਾਟਰ ਥੋੜੇ ਜਿਹੇ ਸੌਫਟ ਹੋ ਜਾਣਗੇ, ਓਨਾ ਚਿਰ ਆਪਾਂ ਇਹਨਾਂ ਨੂੰ ਥੋੜਾ ਜਿਹਾ ਸੇਕ ਲੱਗਣ ਦਿੰਨੇ ਆ। ਫਿਰ ਆਪਾਂ ਇੱਕ ਬਰਤਨ ਲਵਾਂਗੇ, ਉਹਦੇ ਵਿੱਚ ਆਪਾਂ ਪੋਹਾ ਪਾ ਲਿਆ। ਇਸ ਦੇ ਵਿੱਚ ਆਪਾਂ ਇੱਕ ਗਲਾਸ ਪਾਣੀ ਪਾ ਕੇ ਇਸ ਨੂੰ ਇਸ ਤਰ੍ਹਾਂ ਧੋ ਲੈਣਾ ਏ ਤੇ ਆਪਾਂ ਥੋੜੇ ਜਿਹੇ ਢਿੱਲੇ ਢਿੱਲੇ ਹੱਥਾਂ ਦੇ ਨਾਲ ਪੋਹੇ ਨੂੰ ਥੋੜਾ ਜਿਹਾ ਪਾਣੀ ਇਹਨਾਂ ਦਾ ਅਲੱਗ ਕਰ ਦੇਣਾ ਏ। ਇੱਕ ਛਾਨਣੀ ਲੈ ਲਿਓ, ਉਹਦੇ ਨਾਲ ਉਹਨੂੰ ਅਲੱਗ ਕਰ ਦਿਓ ਪਾਣੀ ਨੂੰ ਤੇ ਆਪਾਂ ਥੋੜਾ ਥੋੜਾ ਢਿੱਲੇ ਢਿੱਲੇ ਹੱਥਾਂ ਨਾਲ ਉਸ ਨੂੰ ਨਾ ਥੋੜਾ ਥੋੜਾ ਨਿਚੋੜ ਕੇ ਪਾਣੀ ਨੂੰ ਆਪਾਂ ਇਹਨਾਂ ਸਬਜ਼ੀਆਂ ਦੇ, ਸਬਜ਼ੀਆਂ ਆਪਣੀਆਂ ਕੂਲੀਆਂ ਹੋ ਗਈਆਂ ਨੇ, ਇਹਨਾਂ ਦੇ ਵਿੱਚ ਆਪਾਂ ਐਡ ਕਰ ਦੇਣਾ ਪੋਹਾ।
ਜਿਸ ਤਰ੍ਹਾਂ ਆਪਾਂ ਚੌਲ ਧੋਈਦੇ ਆ ਨਾ, ਇਹਨਾਂ ਨੂੰ ਉਹਨੂੰ ਪੋਹੇ ਨੂੰ ਉਦਾਂ ਹੀ ਧੋ ਲੈਣਾ। ਫਿਰ ਆਪਾਂ ਇੱਕ ਪੌਣੀ ਜਾਂ ਛਾਨਣੀ ਦੇ ਵਿੱਚ ਛਾਣ ਕੇ ਨਾ ਪਾਣੀ ਕੱਢ ਦੇਣਾ ਤੇ ਫਿਰ ਆਪਾਂ ਪਾਣਾ ਇਹਨੂੰ। ਫਿਰ ਆਪਾਂ ਇਹਦੇ ਵਿੱਚ ਰੋਸਟ ਕੀਤਾ ਹੋਇਆ ਪਨੀਰ ਅਤੇ ਮੂੰਗਫਲੀ ਪਾ ਦੇਣੀ ਹੈ। ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਆਪਣਾ ਪੋਹਾ। ਜਦੋਂ ਕੁਛ ਨਾ ਖਾਣ ਨੂੰ ਦਿਲ ਕਰੇ ਤਾਂ ਇਹ ਝੱਟ ਪੱਟ ਬਣ ਜਾਂਦਾ। ਇਹ ਨਮਕੀਨ ਚੌਲਾਂ ਦੀ ਤਰ੍ਹਾਂ ਬਣਦਾ ਹੈ ਪੋਹਾ। ਪੋਹਾ ਬਹੁਤ ਹੀ ਟੇਸਟੀ ਅਤੇ ਹੈਲਦੀ ਹੁੰਦਾ ਹੈ। ਇਸ ਦੇ ਵਿੱਚ ਆਪਾਂ ਆਪਣੇ ਮਨ ਚਾਹੀਆਂ ਜੋ ਵੀ ਸਬਜ਼ੀਆਂ ਪਾ ਸਕਦੇ ਹਾਂ। ਜੇ ਸਬਜ਼ੀਆਂ ਨਹੀਂ ਹਨ ਤਾਂ ਆਪਾਂ ਇਹਨਾਂ ਨੂੰ ਸਕਿੱਪ ਵੀ ਕਰ ਸਕਦੇ ਹਾਂ। ਜੇਕਰ ਨਿੰਬੂ ਹੋਵੇ ਤਾਂ ਉੱਪਰ ਨਿਚੋੜ ਲੈਣਾ, ਜੇ ਨਹੀਂ ਹੈ ਤਾਂ ਨਾ ਰਹਿਣ ਦਿਓ। ਜੇ ਤੁਹਾਨੂੰ ਨਹੀਂ ਪਸੰਦ ਤਾਂ ਪਾ ਨਾ ਪਾਓ, ਜੇ ਪਸੰਦ ਹੈ ਤਾਂ ਪਾ ਲਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਦੇਖੋ ਆਪਣਾ ਪੋਹਾ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ। ਹੁਣ ਆਪਾਂ ਇਸ ਨੂੰ ਨਾਸ਼ਤੇ ਵਿੱਚ ਜਾਂ ਸ਼ਾਮ ਨੂੰ ਜਦੋਂ ਵੀ ਦਿਲ ਕਰੇ ਆਪਾਂ ਇਸ ਨੂੰ ਝਟਪਟ ਬਣਾ ਸਕਦੇ ਹਾਂ।